ਇਹ ਜੀ ਲੋਕਾਂ ਨੂੰ ਅਸੀਂ ਮਹਿਸੂਸ ਦੇ ਰਹੇ ਹਾਂ, ਸਰਕਾਰ ਦਾ ਬਹੁਤ ਵੱਡਾ ਉਪਰਾਲਾ ਹੈ ਇਹ ਕਿ ਯਾਤਰਾ ਰੈਗੂਲਰ ਬੱਸਾਂ ਜਾ ਰਹੀਆਂ ਤੇ ਰਿਸਪੌਂਸ ਵੀ ਵਧੀਆ ਮਿਲ ਰਿਹਾ ਲੋਕਾਂ ਵੱਲੋਂ। ਬਹੁਤ ਸ਼ਲਾਘਾਯੋਗ ਕੰਮ ਹੈ ਜੀ ਇਹ। ਤੇ ਸਾਡੀ ਵੱਧ ਤੋਂ ਵੱਧ ਕੋਸ਼ਿਸ਼ ਇਹ ਹੋਈ ਵੀ ਵੱਧ ਤੋਂ ਵੱਧ ਯਾਤਰਾ ਕਰਾਈਏ ਲੋਕਾਂ ਨੂੰ, ਵੀ ਉਹਨਾਂ ਦੀ ਜਿਹੜੀ ਧਾਰਮਿਕ ਭਾਵਨਾਵਾਂ ਹੈਗੀਆਂ ਉਹਦੇ ਵਿੱਚ ਇਨਸਪਾਇਰ ਹੋਣ ਲੋਕੀ, ਇੱਕ ਦੂਜੇ ਨਾਲ ਮਿਲ ਕੇ ਰਹਿਣ। ਅਲੱਗ-ਅਲੱਗ ਧਰਮਾਂ ਦੇ, ਅਲੱਗ-ਅਲੱਗ ਜਾਤੀਆਂ ਦੇ ਲੋਕ ਬੱਸ ਦੇ ਵਿੱਚ ਬੈਠ ਕੇ ਜਾਂਦੇ ਆ ਨਾ, ਬਹੁਤ ਵਧੀਆ ਗੱਲ ਹੈ ਜੀ, ਇਕੱਠੇ ਹੋ ਕੇ ਜਾਂਦੇ ਆ ਜੀ ਇਹ।
ਜਿਹੜੀ ਇਹ ਬੱਸ ਜਾ ਰਹੀ ਹੈ ਜੀ, ਕਿੱਥੋਂ ਲੈ ਕੇ ਕਿੱਥੋਂ ਤੱਕ ਜਾ ਰਹੀ ਹੈ ਜੀ?
ਇਹ ਅੰਮ੍ਰਿਤਸਰ ਜਾਣੀ ਹੈ ਜੀ, ਅਨੰਦਪੁਰ ਸਾਹਿਬ। ਹਾਂਜੀ।
ਹੁਣ ਤੱਕ ਸਰ, ਜੇ ਆਪਾਂ ਜ਼ਿਲ੍ਹੇ ਦੀ ਗੱਲ ਕਰਾਂ ਤਾਂ ਜ਼ਿਲ੍ਹੇ ਤੋਂ ਕਿੰਨੇ ਕੁ ਜਿਹੜੇ ਸ਼ਰਧਾਲੂ ਜਿਹੜੇ ਮੱਥਾ ਟੇਕ ਕੇ ਆ ਗਏ ਤੇ ਕਿੱਥੇ ਕਿੱਥੇ ਗਏ ਆ?
ਇਹ ਤਕਰੀਬਨ ਹਰ ਬੱਸ ਦੇ ਵਿੱਚ 40 ਤੋਂ 43 ਬੰਦੇ ਜਾਂਦੇ। ਅਸੀਂ ਹਰ ਹਲਕੇ ਵਿੱਚ ਅੱਠ ਬੱਸਾਂ ਕਵਰ ਕਰਨੀਆਂ ਜੀ। ਤੇ ਮਤਲਬ ਜਿੱਦਾਂ ਹੁਣ ਚਾਰ ਹਲਕੇ ਆ ਤੇ 32 32 ਬੱਸਾਂ ਅਸੀਂ ਭੇਜਣੀਆਂ ਜੀ। ਹਾਂਜੀ।
ਜਿਹੜੇ ਸ਼ਰਧਾਲੂ ਨਾਲ ਜਾਂਦੇ, ਉਹਨਾਂ ਨੂੰ ਕਿਹੜੀ ਕਿਹੜੀ ਚੀਜ਼ ਆਪਾਂ ਬੈਗ ਨਾਲ ਦਿੰਦੇ ਆ ਜਾਂ ਕਿਸ ਤਰ੍ਹਾਂ ਕੋਈ ਮੈਡੀਕਲ ਸਹੂਲਤ ਜਾਂ ਕਿਸ ਤਰ੍ਹਾਂ?
ਬੈਗ ਦੇ ਵਿੱਚ ਅਸੀਂ ਜੋ ਉਹਨਾਂ ਨੂੰ ਜ਼ਰੂਰਤ ਦਾ ਸਮਾਨ ਹੈਗਾ, ਜਿੱਦਾਂ ਤੇਲ ਹੈ, ਮਤਲਬ ਹੋਰ ਸਮਾਨ ਹੈਗਾ, ਕੰਬਲ ਹੈ ਥੱਲੇ ਉੱਪਰ ਲੈਣ ਵਾਸਤੇ, ਛਤਰੀ ਵਗੈਰਾ ਜੇ ਕੋਈ ਬਾਰਿਸ਼ ਹੁੰਦੀ ਹੈ, ਤੇ ਬਾਕੀ ਖਾਣਾ ਵੀ ਦਿੰਦੇ ਹਾਂ ਅਸੀਂ, ਬ੍ਰੇਕਫਾਸਟ ਦਿੰਦੇ ਹਾਂ, ਉੱਥੇ ਵੀ ਖਾਣਾ ਦਿੰਦੇ ਹਾਂ, ਰਹਿਣ ਦਾ ਵੀ ਇੰਤਜ਼ਾਮ ਹੈਗਾ ਜੀ ਇਹਨਾਂ ਦਾ।
ਆਮ ਪਬਲਿਕ ਕਿੰਨਾ ਕੁ ਹੁੰਗਾਰਾ ਮਿਲਦਾ ਪਿਆ ਜੀ?
ਹੁੰਗਾਰਾ ਵਧੀਆ ਮਿਲ ਰਿਹਾ, ਬਹੁਤ ਰਿਸਪੌਂਸ ਮਿਲ ਰਿਹਾ ਜੀ, ਲੋਕੀ ਤਾਰੀਫ ਕਰ ਰਹੇ ਕਾਫੀ। ਇਹ ਸਰਕਾਰ ਦਾ ਬਹੁਤ ਵੱਡਾ ਉਪਰਾਲਾ ਹੈ ਜੀ। ਹਾਂਜੀ।
ਜੀ, ਕੀ ਕਹਿਣਾ ਚਾਹੋਗੇ, ਪੰਜਾਬ ਸਰਕਾਰ ਵੱਲੋਂ ਬੜਾ ਵਧੀਆ ਉਪਰਾਲਾ ਕੀਤਾ ਜਿਹੜੇ ਲੋਕਾਂ ਨੂੰ ਗੁਰਦੁਆਰੇ ਨਤਮਸਤਕ ਮੱਥੇ ਟਿਕਾਏ ਜਾ ਰਹੇ ਆ?
ਜੀ, ਪਹਿਲਾਂ ਤਾਂ ਸਰਦਾਰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ, ਜਿਹੜੀ ਇਹਨਾਂ ਨੇ ਯਾਤਰਾ ਸਕੀਮ ਚਲਾਈ ਹੈ ਜੀ। ਬਹੁਤ ਵਧੀਆ ਹੁੰਗਾਰਾ ਪਿੰਡਾਂ ਦੇ ਵਿੱਚੋਂ ਮਿਲ ਰਿਹਾ ਜਗ੍ਹਾ ਜਗ੍ਹਾ ਤੋਂ। ਸਾਡੇ ਹਲਕੇ ਦੇ ਵਿੱਚੋਂ ਤੀਸਰੀ ਵਾਰ ਇਹ ਚੱਲੀ ਹੈ ਬੱਸ ਜੀ। ਚਲੋ ਹਜ਼ੂਰ ਸਾਹਿਬ ਵੀ ਗਈ ਯਾਤਰਾ, ਫਿਰ ਖਡੂਰ ਸਾਹਿਬ ਤੋਂ ਬਾਅਦ ਅਨੰਦਪੁਰ ਸਾਹਿਬ ਗਈ, ਹੁਣ ਅੱਜ ਫੇਰ ਭੇਜ ਰਹੇ ਹਾਂ।
ਪੰਜਾਬ ਸਰਕਾਰ ਨੂੰ ਕਿੰਨਾ ਕੁ ਨਾਲ ਕੋਆਪਰੇਟ ਕੀਤਾ ਜਾ ਰਿਹਾ ਜਾਂ ਪੰਜਾਬ ਰੋਡ ਦੀ ਗੱਲ ਕੀਤੀ ਜਾਵੇ ਤਾਂ ਕਿਹੜੀ ਕਿਹੜੀਆਂ ਸਹੂਲਤਾਂ ਨਾਲ ਦਿੱਤੀਆਂ ਨੇ?
ਸਹੂਲਤਾਂ ਸਾਰੀਆਂ ਜੀ, ਜੋ ਵਰਤੋਂ ਦਾ ਸਮਾਨ ਆ, ਸਾਰਾ ਕਿੱਟ ਪੈਕ ਕਰਕੇ ਆਈ ਹੋਈ ਸਰਕਾਰ ਵੱਲੋਂ ਜੀ। ਬਾਕੀ ਰਹਿਣ ਦਾ ਪ੍ਰਬੰਧ, ਬੱਸ ਦਾ ਬਹੁਤ ਵਧੀਆ ਪ੍ਰਬੰਧ ਆ ਜੀ, ਸਾਰੇ ਸਰਕਾਰ ਵੱਲੋਂ ਬਹੁਤ ਵਧੀਆ ਪ੍ਰਬੰਧ ਨੇ।
ਜਿਹੜੀਆਂ ਬੱਸਾਂ ਜਾਂਦੀਆਂ, ਨਾਲ ਕੋਈ ਡਾਕਟਰ ਵਗੈਰਾ ਜਾਂਦਾ? ਜੇ ਕੋਈ ਰੱਬ ਨਾ ਕਰੇ ਕੋਈ ਪੇਸ਼ੈਂਟ ਕੋਈ ਹੋ ਜਾਂਦਾ ਜੀ, ਕਿਉਂਕਿ ਹਰ ਬੰਦਾ ਕੋਈ ਨਾ ਕੋਈ ਪੇਸ਼ੈਂਟ ਹੁੰਦਾ ਵਾ, ਇਹ ਦਵਾਈ ਦੀ ਲੋੜ ਪੈ ਜੇ ਜਾਂ ਕਿਸ ਤਰ੍ਹਾਂ ਕੋਈ?
ਨਹੀਂ, ਉਸ ਤੋਂ ਕਿੱਟ ਦੇ ਵਿੱਚ ਸਮਾਨ ਹੈਗਾ ਜੀ, ਬਾਕੀ ਡਾਕਟਰ ਵਗੈਰਾ ਨਹੀਂ। ਹਾਂਜੀ, ਬਾਕੀ ਉੱਥੇ ਜਿਸ ਤਰ੍ਹਾਂ ਜਾਣਾ ਅਨੰਦਪੁਰ ਸਾਹਿਬ, ਉੱਥੇ ਸਾਰੀ ਟੀਮ ਅੱਗੇ ਸਾਂਭਣ ਲਈ ਬੈਠੀ ਹੋਈ ਤਿਆਰ ਜੀ।
ਤੇ ਲੋਕਾਂ ਨੂੰ ਕਿੰਨਾ ਕੁ ਹੁੰਗਾਰਾ ਮਿਲਦਾ ਪਿਆ?
ਲੋਕਾਂ ਵੱਲੋਂ ਬਹੁਤ ਵਧੀਆ ਹੁੰਗਾਰਾ ਜੀ।
ਮਾਤਾ ਜੀ, ਕੀ ਨਾਂ ਤੁਹਾਡਾ?
ਦਰਸ਼ਨ ਕੌਰ।
ਤੇ ਕਿਹੜੇ ਪਿੰਡੋਂ ਆਏ ਤੁਸੀਂ?
ਮਿਆਣੀ ਤੋਂ।
ਤੇ ਅੱਜ ਫਿਰ ਜਿਹੜਾ ਸਰਕਾਰ ਵੱਲੋਂ ਇਹ ਉਪਰਾਲਾ ਕੀਤਾ ਜਾ ਰਿਹਾ, ਤੁਹਾਨੂੰ ਦਰਸ਼ਨ ਕਰਾਏ ਜਾ ਰਹੇ ਆ, ਕਿਸ ਤਰ੍ਹਾਂ ਵੇਖਦੇ ਹੋ ਚੀਜ਼ਾਂ ਨੂੰ?
ਬਹੁਤ ਵਧੀਆ ਜੀ।
ਅੱਜ ਕਿੱਥੋਂ ਤਿਆਰੀ ਕੀਤੀ, ਕਿੱਥੇ ਜਾਣਾ ਤੇ ਕਿੱਥੋਂ ਵਾਪਸ ਮੁੜਨਾ?
ਤਰਨ ਤਾਰਨ ਸਾਹਿਬ ਤੋਂ ਤਿਆਰੀ ਕੀਤੀ ਹੈ ਤੇ ਅਨੰਦਪੁਰ ਸਾਹਿਬ ਜਾਣਾ ਹੈ।
ਕਦੀ ਕਿਸੇ ਸਰਕਾਰ ਨੇ ਇਹੋ ਜਿਹਾ ਉਪਰਾਲਾ ਪਹਿਲਾਂ ਕੀਤਾ ਸੀ ਕਦੀ?
ਨਹੀਂ ਜੀ, ਇਹੋ ਜਿਹਾ ਉਪਰਾਲਾ ਕਦੀ ਕਿਸੇ ਨੇ ਨਹੀਂ ਕੀਤਾ।
ਚਲੋ, ਕੀ ਕਹਿਣਾ ਚਾਹੋਗੇ ਭਗਵੰਤ ਮਾਨ ਨੂੰ ਜਿਨ੍ਹਾਂ ਨੇ ਉਪਰਾਲਾ ਕੀਤਾ?
ਜੀ, ਬਹੁਤ ਬਹੁਤ ਵਧੀਆ ਕਰਨ ਡਿਆ।
ਆਪਣੇ ਵਾਸਤੇ ਤਾਂ ਬਹੁਤ ਵਧੀਆ ਵਾ, ਕਿਉਂਕਿ ਅਸੀਂ ਤੇ ਇਸ ਪਾਰਟੀ ਦੇ ਨਾਲ ਅੱਗੇ ਹੋ ਕੇ ਜੁੜੇ ਆ। ਹਾਂਜੀ।
ਭਗਵੰਤ ਮਾਨ ਦਾ ਉਪਰਾਲਾ ਕਿੱਦਾਂ ਵੇਖਦੇ ਹੋ?
ਬਹੁਤ ਵਧੀਆ ਵੀਰ ਜੀ।
ਹਾਂਜੀ।
ਜਿਹਨੇ ਨਹੀਂ ਵੀ ਕੀਤਾ, ਉਹ ਵੀ ਕਰ ਸਕਦਾ।
ਸਰਕਾਰ ਵੱਲੋਂ ਤੁਹਾਨੂੰ ਇੱਕ ਬੈਗ ਦਿੱਤਾ ਗਿਆ, ਬੈਗ 'ਚ ਕਿਹੜੇ ਕਿਹੜੇ ਸਮਾਨ ਦਿੱਤਾ ਗਿਆ ਨਾਲ?
ਖਿਆਲ ਨਹੀਂ ਤਾਂ ਹੈਗਾ।
ਖਿਆਲ ਹੈ ਜਿਹੜਾ ਹੁਣ ਭਗਵੰਤ ਮਾਨ ਨੇ ਤੁਹਾਨੂੰ ਕਦੀ ਇਹੋ ਜਿਹਾ ਕਦੀ ਕੀ ਸਰਕਾਰ ਨੇ ਪਹਿਲਾਂ ਕਦੀ ਉਪਰਾਲਾ ਕੀਤਾ ਸੀ ਕਦੀ?
ਨਾ ਨਾ ਨਾ, ਕਿਸੇ ਨੇ ਨਹੀਂ ਕੀਤਾ ਅਜੇ ਤੱਕ।
ਸ਼ੁਕਰਾਨਾ ਕਰਨਾ ਚਾਹੋਗੇ ਸਰਕਾਰ ਦਾ ਜਿਹੜਾ ਤੁਹਾਨੂੰ ਦਰਸ਼ਨ ਕਰਾਉਣ ਦੇ? ਹਾਂਜੀ, ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਗਵੰਤ ਮਾਨ ਦਾ ਬਹੁਤ ਬਹੁਤ ਧੰਨਵਾਦ, ਜਿਹੜਾ ਸਾਨੂੰ ਯਾਤਰਾ ਕਰਾਉਣ ਦਾ, ਤਰਨ ਤਾਰਨ ਤੋਂ ਇਹ ਅਨੰਦਪੁਰ ਸਾਹਿਬ ਜਾ ਰਹੇ ਆ। ਬੜਾ ਧੰਨਵਾਦ ਉਹਦਾ।
ਐਮਐਲਏ ਜਿਹੜਾ ਖਡੂਰ ਸਾਹਿਬ ਆਇਆ ਮਨਜਿੰਦਰ ਲਾਲਪੁਰਾ, ਉਹਨਾਂ ਦੇ ਉਪਰਾਲੇ ਸਦਕੇ ਤੁਹਾਨੂੰ ਦਰਸ਼ਨ ਹੋਣੇ, ਕੀ ਕਹਿਣਾ ਚਾਹੋਗੇ ਉਹਨਾਂ ਦੇ?
ਉਹਨਾਂ ਦਾ ਬਹੁਤ ਬਹੁਤ ਧੰਨਵਾਦ ਆ ਕੇ।
ਹਾਂਜੀ।
ਜਿੰਨਾ ਵੀ ਧੰਨਵਾਦ ਹੋ ਸਕੇ ਓਨਾ ਹੀ ਥੋੜਾ ਉਹਦਾ।
ਪਹਿਲਾਂ ਕੋਈ ਸਰਕਾਰਾਂ ਨੇ ਕਦੇ
ਨਾ ਨਾ, ਇਹੋ ਜਿਹੀ ਕੋਈ ਗੱਲ ਨਹੀਂ ਕੀਤੀ ਉਹਨਾਂ ਕਿਸੇ ਨੇ। ਅਸੀਂ ਤਾਂ ਕਦੇ ਗਏ ਹੀ ਨਹੀਂ ਯਾਤਰਾ ਤੇ ਇਸ ਤਰ੍ਹਾਂ, ਜਿਸ ਤਰ੍ਹਾਂ ਅੱਜ ਜਾਣ ਦੇ ਇਸ ਤਰ੍ਹਾਂ ਹੀ ਕਦੇ ਕਿਤੇ ਗਏ ਹੀ ਨਹੀਂ।
ਬਹੁਤ ਬਹੁਤ ਧੰਨਵਾਦ।
ਹਾਂਜੀ।
ਅੱਜ ਵੀਰ ਜੀ ਕੀ ਕਹਿਣਾ ਚਾਹੋਗੇ, ਅੱਜ ਤੁਸੀਂ ਯਾਤਰਾ ਕਰਨ ਚੱਲੇ?
ਮੈਂ ਪੰਜਾਬ ਸਰਕਾਰ, ਸਰਦਾਰ ਭਗਵੰਤ ਸਿੰਘ ਮਾਨ, ਮੁੱਖ ਮੰਤਰੀ ਪੰਜਾਬ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦਾ ਵਾਂ। ਉਹ ਸਾਨੂੰ ਯਾਤਰਾ ਕਰਾਉਣ ਜਾ ਰਹੇ ਨੇ ਸ਼੍ਰੀ ਅਨੰਦਪੁਰ ਸਾਹਿਬ। ਪਹਿਲਾਂ ਇਹ ਬੱਸ ਜਾਏਗੀ, ਉੱਥੋਂ ਦਰਸ਼ਨ ਦੀਦਾਰੇ ਕਰਾਂਗੇ ਗੁਰੂ ਧਾਮਾਂ ਦੇ ਤੇ ਐਮਐਲਏ ਮਨਜਿੰਦਰ ਸਿੰਘ ਲਾਲਪੁਰਾ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦੇ ਹਾਂ, ਜਿਨ੍ਹਾਂ ਸਾਨੂੰ ਯਾਤਰਾ ਤੇ ਜਾਣ ਦਾ ਮੌਕਾ ਦਿੱਤਾ ਤੇ ਬਹੁਤ ਹੀ ਵਧੀਆ ਸਰਕਾਰ ਆ, ਬਹੁਤ ਵਧੀਆ ਸਰਕਾਰ ਕਰਨ ਡਈ ਹੈ ਜੋ ਯਾਤਰਾ ਕਰਾਉਣ ਡਈ ਸਾਨੂੰ ਗੁਰੂ ਧਾਮਾਂ ਦੀ। ਬਹੁਤ ਬਹੁਤ ਧੰਨਵਾਦ ਜੀ।
ਤੁਹਾਨੂੰ ਇੱਕ ਵਧੀਆ ਇੱਕ ਸਕੀਮ ਦਿੱਤੀ ਆ।
ਭਗਵੰਤ ਮਾਨ ਨੇ ਬਹੁਤ ਵਧੀਆ ਕੰਮ ਕੀਤਾ ਵਾ, ਯਾਤਰਾ ਕਰਾਉਣ ਦਾ ਇਹ ਸਰਕਾਰ ਕਿਸੇ ਨੇ ਅੱਗੇ ਨਹੀਂ ਕੀਤਾ। ਇਹਨਾਂ ਦਾ ਬਹੁਤ ਬਹੁਤ ਧੰਨਵਾਦ।
ਇਹ ਅੱਜ ਕਿੱਥੇ ਯਾਤਰਾ ਕਰਨੀ ਪਈ ਹੈ, ਗੱਡੀ ਜਾਣੀ ਹੈ?
ਅਨੰਦਪੁਰ।
ਉਸ ਤੋਂ ਬਾਅਦ ਫਿਰ ਵਾਪਸੀ ਹੈ?
ਵਾਪਸੀ।
ਵਾਪਸੀ ਹੈ। ਪਹਿਲਾਂ ਵੀ ਯਾਤਰਾ ਕਦੀ ਕੀਤੀ ਸੀ ਕਦੀ?
ਪਹਿਲਾਂ ਆਪ ਕੋਈ ਚੱਲ ਜੇ ਚੱਲ ਜੇ, ਤੇ ਸਰਕਾਰ ਨੇ ਤਾਂ ਨਹੀਂ ਨਾ ਕਰਾਈ।
ਵਧੀਆ ਕੰਮ ਕੀਤਾ ਸਰਕਾਰ ਨੇ।
ਸਰਕਾਰ ਨੇ ਚੰਗਾ ਕੰਮ ਕੀਤਾ। ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ। ਚਲੋ, ਤੇ ਰੂਟ ਹੈ ਪਲਾਨ ਕੀ ਹੈਗਾ ਸਾਰਾ?
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ, ਇਹ ਤਰਨਤਾਰਨ ਸਾਹਿਬ ਤੋਂ ਸ੍ਰੀ ਅਨੰਦਪੁਰ ਸਾਹਿਬ ਗੱਡੀ ਜਾ ਰਹੀ ਹੈ ਜੀ। ਉਹ ਆਪਣਾ ਯੋਜਨਾ ਮੰਤਰੀ ਸਾਹਿਬ ਨੇ ਤਿਆਰ ਕੀਤੀ ਹੈ ਜੀ। ਇੱਥੋਂ ਜੰਡਿਆਲਾ ਵਾਇਆ ਜਾਣੀ ਹੈ ਜੀ, ਫਗਵਾੜੇ ਸਟੇ ਆ ਤੇ ਉਹ ਆਪਣਾ ਉੱਥੇ ਰੋਟੀ ਪਾਣੀ ਦਾ ਸਟੇ ਢਾਬੇ ਤੇ ਕੀਤਾ ਜੀ। ਅਪ ਡਾਊਨ ਦਾ, ਜਾਣ ਲੱਗਿਆ ਵੀ ਤੇ ਆਉਣ ਲੱਗਿਆ ਵੀ ਉੱਥੇ ਰੋਟੀ ਦਾ ਪ੍ਰਬੰਧ ਕੀਤਾ ਹੋਇਆ ਜੀ।
ਤੇ ਅੱਜ ਪਹੁੰਚਣਾ ਜੀ। ਅੱਜ ਕੁਝ ਦਰਸ਼ਨ ਦਿਦਾਰੇ ਗੁਰੂ ਸਾਹਿਬ ਜੀ ਦੇ ਧਾਮਾਂ ਦੇ ਅੱਜ ਕਰਾਂਗੇ, ਕੁਝ ਕੱਲ੍ਹ ਕਰਕੇ ਤੇ ਕੱਲ੍ਹ ਦੀ ਵਾਪਸੀ ਹੈ ਜੀ।
ਕੱਲ੍ਹ ਦੀ ਵਾਪਸੀ ਆ।
ਹਾਂਜੀ, ਵਾਪਸ ਤਰਨ ਤਾਰਨ।
ਇਹਦੇ ਵਿੱਚ ਜੇ ਕੋਈ ਵੀ ਆਪਣਾ ਕੋਈ ਮਰੀਜ਼ ਕੋਈ ਲੋੜ ਪੈਂਦੀ ਆ, ਕੋਈ ਦਵਾਈ ਦਵਾਈ ਰੱਖੀ ਕੋਈ?
ਹਾਂਜੀ ਹਾਂਜੀ, ਫਸਟ ਏਡ, ਹਾਂਜੀ।
First aid box।
ਹਾਂ, ਬਾਕਸ ਹੈਗਾ।
ਤੇ ਕੀ ਕਹਿਣਾ ਚਾਹੋਗੇ ਪੰਜਾਬ ਸਰਕਾਰ ਦਾ, ਜਿਸ ਤਰ੍ਹਾਂ ਇਹ ਉਪਰਾਲਾ ਕੀਤਾ ਪੰਜਾਬ ਸਰਕਾਰ ਨੇ?
ਬਹੁਤ ਵਧੀਆ ਜੀ, ਜਿਹੜਾ ਕੋਈ ਨਹੀਂ ਆਮ ਇਹ ਗੱਡੀ ਲਗਜ਼ਰੀ ਤੇ ਸਫ਼ਰ ਕਰ ਸਕਦਾ, ਲਗਜ਼ਰੀ ਗੱਡੀ ਦੇ ਵਿੱਚ ਆਮ ਜਿਹੜੀ ਸੰਗਤ ਨੇ ਸਫ਼ਰ ਕਰਨਾ ਜੀ ਬਹੁਤ ਵੱਡੀ ਗੱਲ ਹੈ ਜੀ ਇਹ। ਉਹ ਲਗਜ਼ਰੀ ਗੱਡੀ ਤੇ ਹਾਰੀ ਸਾਰੀ ਸਫ਼ਰ ਨਹੀਂ ਕਰ ਸਕਦਾ। ਇਹ ਲਗਜ਼ਰੀਆਂ ਗੱਡੀਆਂ ਲਾਈਆਂ ਸੰਗਤਾਂ ਵਾਸਤੇ ਤੇ ਸੰਗਤ ਇਹਦੇ ਵਿੱਚ ਲਗਜ਼ਰੀ ਗੱਡੀ ਸਫ਼ਰ ਕਰਕੇ ਬਹੁਤ ਆਨੰਦ ਮਾਣ ਰਹੇ, ਬਹੁਤ ਵਧੀਆ ਚੰਗੀ ਗੱਲ ਹੈ ਜੀ। ਹਾਂਜੀ।
ਧੰਨਵਾਦ।